ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਆਪਣੇ ਕਿਸੇ ਵੀ ਪ੍ਰੋਜੈਕਟ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਤਾਂ ਆਪਾਂ 3 ਦੇ ਮਲਟੀਪਲ ਕੁੰਡੇ ਲੈਣੇ ਆ, ਜਿਵੇਂ 3 3 3 ਇਸ ਤਰ੍ਹਾਂ ਕਰਕੇ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਤੇ 6 ਸਲਾਈਆਂ ਵਿੱਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਤਿੰਨ ਸਲਾਈਆਂ ਦਾ ਹੀ ਡਿਜ਼ਾਈਨ ਹੈ ਆਪਣਾ। ਤਿੰਨ ਸਲਾਈਆਂ ਵਿੱਚ ਮੈਂ ਇਸ ਤਰ੍ਹਾਂ ਗੈਪ ਦੇਣ ਲਈ ਬਣਾਉਣਾ, ਜਿਹੜਾ ਵਿੱਚ ਗੈਪ ਰੱਖਣਾ ਇਹ ਤੁਸੀਂ ਆਪਣੀ ਮਰਜ਼ੀ ਨਾਲ ਸਲਾਈਆਂ ਜਿਹੜੀਆਂ ਇਹ ਪਾ ਲੈਣੀਆਂ। ਤਿੰਨ ਸਲਾਈਆਂ ਬਣਾਓ, 4 ਬਣਾਓ, 5 ਬਣਾਓ, ਇਸ ਤਰ੍ਹਾਂ ਗੈਪ ਤੁਸੀਂ ਆਪਣੀ ਮਰਜ਼ੀ ਨਾਲ ਦੇ ਲੈਣਾ ਹੈ। ਡਿਜ਼ਾਈਨ ਦੀ ਜਦੋਂ ਪਹਿਲੀ ਸਿਲਾਈ ਸ਼ੁਰੂ ਹੋਊਗੀ ਆਪਣੀ, ਉਲਟ ਪਾਸੇ ਤੋਂ ਸ਼ੁਰੂ ਹੋਊਗੀ। ਗੈਪ ਦੇਣ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਉਲਟ ਪਾਸੇ ਤੋਂ ਸ਼ੁਰੂ ਹੋਊਗੀ, ਫਿਰ ਸਿੱਧੇ ਪਾਸੇ ਤੇ ਵੀ ਡਿਜ਼ਾਈਨ ਪਊਗਾ ਤੇ ਫਿਰ ਤੀਸਰੀ ਜਿਹੜੀ ਉਲਟ ਸਿਲਾਈ ਹੋਊਗੀ ਉਹ 'ਤੇ ਵੀ ਡਿਜ਼ਾਈਨ ਬਣੂਗਾ। ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣਦਾ ਜਾਂਦਾ, ਬਹੁਤ ਹੀ ਸੋਹਣਾ ਡਿਜ਼ਾਈਨ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਆਪਣੇ ਜਿਹੜੇ ਡਿਜ਼ਾਈਨ ਦੀ ਪਹਿਲੀ ਸਿਲਾਈ ਇਸ ਤਰ੍ਹਾਂ ਇਹ ਗੈਪ ਦੇਣ ਲਈ ਇਹ ਸਿਲਾਈਆਂ ਬਣਾ ਲੈਣੀਆਂ। ਇਸ ਡਿਜ਼ਾਈਨ ਨੂੰ ਤੁਸੀਂ ਮਲਟੀ ਕਲਰ ਵੀ ਬਣਾ ਸਕਦੇ ਆ। ਇਸ ਤਰ੍ਹਾਂ ਮੈਂ ਗੈਪ ਦੇਣ ਲਈ ਪਹਿਲਾਂ ਇੱਕ ਸਿਲਾਈ ਸਿੱਧੀ ਬਣਾਉਂਗੀ, ਫਿਰ ਉਲਟ ਪਾਸੇ ਤੋਂ ਉਲਟੀ ਬਣਾਉਂਗੀ, ਫਿਰ ਇੱਕ ਸਿਲਾਈ ਸਿੱਧੇ ਪਾਸੇ ਤੋਂ ਸਿੱਧੀ ਜਿਹੜੀ ਬਣਾ ਕੇ ਕੰਪਲੀਟ ਕਰੂੰਗੀ। ਤਾਂ ਤਿੰਨ ਸਿਲਾਈਆਂ ਮੈਂ ਬਣਾਉਣੀ, ਚੌਥੀ ਸਿਲਾਈ ਤੇ ਆਪਾਂ ਜਿਹੜਾ ਡਿਜ਼ਾਈਨ ਬਣਾਵਾਂਗੇ ਉਲਟ ਪਾਸੇ ਤੋਂ। ਇਸ ਤਰ੍ਹਾਂ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ। ਤਿੰਨ ਸਿਲਾਈਆਂ ਹੁਣ ਮੈਂ ਕੰਪਲੀਟ ਕਰ ਲਈਆਂ, ਇੱਕ ਸਿੱਧੇ ਪਾਸੇ ਤੋਂ ਸਿੱਧੀ, ਇੱਕ ਉਲਟ ਪਾਸੇ ਤੋਂ ਉਲਟੀ ਤੇ ਫਿਰ ਇੱਕ ਸਿੱਧੇ ਪਾਸੇ ਤੋਂ ਸਿੱਧੀ। ਤੇ ਹੁਣ ਆਪਾਂ ਚੌਥੀ ਸਿਲਾਈ ਤੇ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਇੱਕ ਕੁੰਡਾ ਉਤਾਰਿਆ, ਫਿਰ ਇੱਕ ਬਣਾਇਆ ਉਲਟਾ ਇਸ ਤਰ੍ਹਾਂ। ਫਿਰ ਅੱਗੇ ਜਿਹੜੇ ਆਪਾਂ ਸਾਰੇ ਕੁੰਡੇ ਬਣਾਉਣੇ ਆ ਇਸ ਤਰ੍ਹਾਂ ਬਣਾਉਣੇ ਆ। ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਬਣਾਉਣਾ ਉਲਟਾ। ਫਿਰ ਕੁੰਡੇ ਵਿੱਚ ਦੀ ਸਿਲਾਈ ਕੱਢਾਂਗੇ, ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਬਣਾਇਆ। ਫਿਰ ਉਸੇ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ।
ਤਿੰਨ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ ਇਹ। ਤਿੰਨ ਸਲਾਈਆਂ ਪਹਿਲਾਂ ਆਪਾਂ ਗੈਪ ਦੇਣ ਲਈ ਰੱਖੀਆਂ ਸਿੰਪਲ ਸਿੱਧੀਆਂ, ਇੱਕ ਸਿੱਧੇ ਪਾਸੇ ਤੋਂ ਸਿੱਧੀ, ਉਲਟ ਪਾਸੇ ਤੋਂ ਉਲਟੀ ਤੇ ਇੱਕ ਸਿੱਧੇ ਪਾਸੇ ਤੋਂ ਸਿੱਧੀ। ਫਿਰ ਚੌਥੀ ਸਿਲਾਈ ਤੇ ਆਪਣਾ ਡਿਜ਼ਾਈਨ ਆ ਗਿਆ, ਫਿਰ ਪੰਜਵੀਂ ਸਿਲਾਈ ਤੇ ਆਊਗਾ, ਫਿਰ ਛੇਵੀਂ ਸਿਲਾਈ ਤੇ ਡਿਜ਼ਾਈਨ। ਤਿੰਨ ਸਲਾਈਆਂ ਸਿੰਪਲ, ਤੀਸਰੀ, ਚੌਥੀ ਤੇ ਪੰਜਵੀਂ ਸਿਲਾਈ ਤੇ ਆਪਣਾ, ਚੌਥੀ, ਪੰਜਵੀਂ ਤੇ ਛੇਵੀਂ ਸਿਲਾਈ ਤੇ ਆਪਣਾ ਡਿਜ਼ਾਈਨ ਆਊਗਾ। ਇਸ ਤਰ੍ਹਾਂ ਚੌਥੀ ਸਿਲਾਈ ਤੇ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਬਣਾਉਣੇ ਆ। ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਕੁੰਡਾ, ਫਿਰ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਕੁੰਡਾ। ਜਿੰਨੇ ਵੀ ਆਪਣੇ ਕੋਲ ਕੁੰਡੇ ਹੋਣਗੇ ਤਿੰਨ ਦੇ ਮਲਟੀਪਲ, ਚੌਥੀ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਬਣਾ ਲੈਣੇ। ਲਾਸਟ ਦੇ ਦੋ ਕੁੰਡਿਆਂ ਤੱਕ, ਲਾਸਟ ਦੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਉਲਟੇ ਬਣਾ ਲਾਂਗੇ। ਚੌਥੀ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਪੰਜਵੀਂ ਸਿਲਾਈ ਬਣਾਉਣੀ ਆਪਾਂ। ਇੱਕ ਕੁੰਡਾ ਉਤਾਰ ਕੇ ਪਹਿਲਾਂ ਇੱਕ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਫਿਰ ਥ੍ਰੈਡ ਕਰਾਂਗੇ ਅੱਗੇ। ਹੁਣ ਆਪਣਾ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ, ਤਾਂ ਆਪਾਂ ਤਿੰਨ ਕੁੰਡੇ ਖੋਲਾਂਗੇ, 1, 2, 3, ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ ਇਸ ਤਰ੍ਹਾਂ। ਫਿਰ ਅੱਗੇ ਤਿੰਨ ਕੁੰਡੇ ਖੋਲਾਂਗੇ, 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਫਿਰ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਫਿਰ ਉਸੇ ਤਰ੍ਹਾਂ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਫਿਰ ਉਸੇ ਤਰ੍ਹਾਂ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਫਿਰ ਉਸ ਤਰ੍ਹਾਂ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਫਿਰ ਉਸ ਤਰ੍ਹਾਂ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਫਿਰ 1, 2, 3, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ। ਲਾਸਟ ਤੇ ਵੀ ਉਸੇ ਤਰ੍ਹਾਂ ਤਿੰਨ ਕੁੰਡੇ ਖੋਲ ਕੇ ਤਿੰਨ ਦਾ ਇੱਕ ਬਣਾਇਆ ਉਲਟਾ, ਫਿਰ ਜਿਹੜੇ ਦੋ ਕੁੰਡੇ ਆ ਸਿੱਧੇ ਬਣਾ ਲਾਂਗੇ, 1, 2, ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ ਸੀ ਇਸ ਤਰ੍ਹਾਂ। ਪੰਜਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ।
ਹੁਣ ਛੇਵੀਂ ਸਿਲਾਈ ਤੇ ਉਲਟ ਪਾਸੇ ਤੇ ਆ ਗਈ। ਇੱਕ ਕੁੰਡਾ ਉਤਾਰਿਆ, ਇੱਕ ਬਣਾਇਆ ਉਲਟਾ। ਹੁਣ ਆਪਾਂ ਜਿਹੜਾ 3 ਦਾ ਇੱਕ ਕੁੰਡਾ ਕੀਤਾ ਸੀ, 3 ਦਾ ਇੱਕ, 3 ਦਾ ਇੱਕ, 3 ਦਾ ਇੱਕ, ਇਸ ਤਰ੍ਹਾਂ ਇੱਧਰ ਸਿਲਾਈ 'ਚ, ਤਾਂ ਹੁਣ ਆਪਾਂ ਇੱਕ ਦੇ ਤਿੰਨ ਕੁੰਡੇ ਬਣਾਉਣੇ ਆ ਇਸ ਤਰ੍ਹਾਂ। ਇੱਕ ਕੁੰਡਾ ਬਣਾਇਆ ਉਲਟਾ, ਥ੍ਰੈਡ ਕੀਤਾ ਪਿੱਛੇ, ਇੱਕ ਬਣਾਇਆ ਸਿੱਧਾ, ਥ੍ਰੈਡ ਕੀਤਾ ਅੱਗੇ, ਇੱਕ ਬਣਾਇਆ ਉਲਟਾ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਦੇ ਤਿੰਨ ਬਣਾਵਾਂਗੇ। ਇੱਕ ਬਣਾਇਆ ਉਲਟਾ, ਥ੍ਰੈਡ ਪਿੱਛੇ, ਇੱਕ ਬਣਾਇਆ ਸਿੱਧਾ, ਥ੍ਰੈਡ ਅੱਗੇ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਦੇ ਤਿੰਨ, ਇੱਕ ਬਣਾਇਆ ਉਲਟਾ, ਥ੍ਰੈਡ ਪਿੱਛੇ, ਇੱਕ ਬਣਾਇਆ ਸਿੱਧਾ, ਥ੍ਰੈਡ ਅੱਗੇ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਥ੍ਰੈਡ ਪਿੱਛੇ, ਇੱਕ ਬਣਾਇਆ ਸਿੱਧਾ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਥ੍ਰੈਡ ਪਿੱਛੇ, ਇੱਕ ਬਣਾਇਆ ਸਿੱਧਾ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਇੱਕ ਬਣਾਇਆ ਸਿੱਧਾ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਇੱਕ ਸਿੱਧਾ, ਫਿਰ ਇੱਕ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਥ੍ਰੈਡ ਪਿੱਛੇ, ਇੱਕ ਬਣਾਇਆ ਸਿੱਧਾ, ਇੱਕ ਬਣਾਇਆ ਉਲਟਾ। ਫਿਰ ਉਸੇ ਤਰ੍ਹਾਂ ਇੱਕ ਬਣਾਇਆ ਉਲਟਾ, ਇੱਕ ਸਿੱਧਾ, ਇੱਕ ਉਲਟਾ। ਯਾਨੀ ਕਿ ਇੱਕ ਕੁੰਡੇ ਤੋਂ ਆਪਾਂ ਤਿੰਨ ਤਿੰਨ ਕੁੰਡੇ ਬਣਾ ਲਏ। ਇੱਕ ਵਾਰ ਉਲਟਾ ਬਣਾਇਆ, ਇੱਕ ਵਾਰ ਸਿੱਧਾ ਬਣਾਇਆ, ਇੱਕ ਵਾਰ ਉਲਟਾ, ਤੇ ਲਾਸਟ ਤੇ ਦੋ ਕੁੰਡੇ ਆਪਣੇ ਸਿੰਪਲ ਉਲਟੇ ਆ ਗਏ। ਇਸ ਤਰ੍ਹਾਂ ਕੁੰਡੇ ਆਪਣੇ ਪੂਰੇ ਹੋ ਗਏ। ਜਿਹੜੇ ਇਸ ਸਿਲਾਈ 'ਚ ਆਪਣੇ ਕੁੰਡੇ ਘਟੇ ਸੀ, 3 ਤੋਂ 1 ਕੀਤਾ ਸੀ, ਫਿਰ ਆਪਾਂ ਛੇਵੀਂ ਸਿਲਾਈ 'ਚ ਇੱਕ ਕੁੰਡੇ ਦੇ ਤਿੰਨ ਤਿੰਨ ਕੁੰਡੇ ਬਣਾਤੇ ਇਸ ਤਰ੍ਹਾਂ। ਤਾਂ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣਦਾ ਜਾਂਦਾ। ਜਦੋਂ ਅੱਗੇ ਆਪਾਂ ਇਹੀ 6-6 ਸਲਾਈਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਹੁਣ ਜਦੋਂ ਡਿਜ਼ਾਈਨ ਨੂੰ ਦੁਬਾਰਾ ਸ਼ੁਰੂ ਕਰਨਾ, ਫਿਰ ਉਸੇ ਤਰ੍ਹਾਂ ਸਿੱਧੇ ਪਾਸੇ ਤੋਂ ਸਿੱਧੀ ਸਿਲਾਈ, ਉਲਟ ਪਾਸੇ ਤੋਂ ਉਲਟੀ, ਫਿਰ ਸਿੱਧੇ ਪਾਸੇ ਤੋਂ ਸਿੱਧੀ ਬਣਾ ਕੇ ਫਿਰ ਚੌਥੀ ਤੇ ਡਿਜ਼ਾਈਨ, ਪੰਜਵੀਂ ਸਿਲਾਈ ਤੇ ਡਿਜ਼ਾਈਨ ਤੇ ਛੇਵੀਂ ਸਿਲਾਈ ਤੇ ਡਿਜ਼ਾਈਨ ਬਣੂਗਾ। ਤਾਂ ਇਸ ਤਰ੍ਹਾਂ ਆਪਣਾ ਅੱਗੇ ਅੱਗੇ ਡਿਜ਼ਾਈਨ ਹੈ ਜਿਹੜਾ ਬਣਦਾ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।